ਨਾਲ ਕੋਈ ਗੀਤ ਸੁਣਾਇਆ ਸੀ, ਹੈ ਨਾ?
ਹਾਂ ਹਾਂ,
ਨਾ ਮੈਂ ਬੋਲਾਂ ਨਾ ਤੂੰ ਬੋਲੇ, ਨਾ ਮੈਂ ਡੋਲਾਂ ਨਾ ਤੂੰ ਡੋਲੇ, ਨੈਣ ਸਮੁੰਦਰੋਂ ਡੂੰਘੇ ਨੀ, ਨੈਣ ਸਮੁੰਦਰੋਂ ਡੂੰਘੇ ਨੀ, ਆ ਡੁੱਬ ਕੇ ਮਰੀਏ। ਆ ਜਾ ਦੋਵੇਂ ਨੈਣਾਂ ਦੇ ਨਾਲ ਗੱਲਾਂ ਕਰੀਏ, ਆ ਜਾ ਦੋਵੇਂ ਨੈਣਾਂ ਦੇ ਨਾਲ ਗੱਲਾਂ ਕਰੀਏ, ਨੀ ਆ ਜਾ ਦੋਵੇਂ ਨੈਣਾਂ ਦੇ ਨਾਲ ਗੱਲਾਂ ਕਰੀਏ। Thank you.
College time ਕੀਤੀ ਕਿਸ ਨਾਲ ਨੈਣਾਂ ਨਾਲ ਗੱਲਾਂ?
ਬਥੇਰੀਆਂ ਕੀਤੀਆਂ ਨੇ ਜੀ,
ਹਾਏ,
ਇਹ ਹਟਦਾ ਇਹ ਹਟ ਇਹ ਹਟਦਾ ਸੀ।
ਕਾਲਜ ਕਾਲਜ ਟਾਈਮ ਤੋਂ ਮਤਲਬ ਤੁਹਾਡਾ ਵੀ ਹੁਣ ਨਹੀਂ ਕਰਦੇ ਮਤਲਬ?
ਹੁਣ ਤਾਂ ਨਹੀਂ ਕਰਦੀ।
ਹੁਣ ਹੁਣ ਤਾਂ ਇੱਕੋ ਪਰਸਨ ਹੈ ਨਾ ਲਾਈਫ ਦੇ ਵਿੱਚ ਸਿਰਫ,
ਹਾਂ ਬਿਲਕੁਲ ਜੀ, ਬਿਲਕੁਲ, one and only.
One and only, ਨਾਲ ਹੀ ਹੱਥ ਜੋੜ ਕੇ ਵਨ ਐਂਡ ਓਨਲੀ।
ਹਾਂ, ਪਤਾ ਲਾ ਇਹ ਤਾਂ ਇੰਟਰਵਿਊ ਜ਼ਿਆਦਾ ਦੇਖੀ ਜਾਣੀ ਹੈ, ਪੰਗੇ ਲੈਣੇ ਆ। ਹੁਣ ਬਾਅਦ ਚ ਕਹੂ ਕਿ ਮੈਨੂੰ ਹੱਥ ਫੜ ਕੇ ਬਚ ਕੇ ਉੱਥੇ ਐਂ ਕਹਿਣਾ ਚਾਹੀਦਾ ਹੈ।
ਕੈਮਰੇ ਮੂਹਰੇ ਇਹੀ ਕਹਿਣਾ ਚਾਹੀਦਾ। ਪਰ ਤੁਹਾਨੂੰ ਕੀ ਲੱਗਦਾ ਕਿ ਜਦੋਂ ਲਵ ਲਾਈਫ ਦੀ ਗੱਲ ਕਰੀਏ, ਇਨਸਾਨ ਕਿਸ ਟਾਈਮ ਆਪਣੀ ਲਵ ਲਾਈਫ ਦੇ ਵਿੱਚ ਗੂੰਗਾ ਬੋਲਾ ਜਾਂ ਫਿਰ ਉਹ ਦੇਖਣਾ ਬੰਦ ਕਰ ਦਿੰਦਾ, ਉਹ ਕਿਹੜਾ ਮੋਮੈਂਟ ਹੈ ਲਵ ਲਾਈਫ ਦੇ?
ਵਿਆਹ ਤੋਂ ਬਾਅਦ ਹੀ ਹੈ ਇਹ ਸਾਰੇ ਮੂਵਮੈਂਟ।
ਬਸ ਇਗਨੋਰ, ਬਸ ਜਿਹੜਾ ਜੈਸ ਜੈਸ ਮੈਨ ਬਣ ਜਾਓ ਵਿਆਹ ਤੋਂ ਬਾਅਦ, ਜੈਸ ਮੈਨ, ਜੋ ਕਹਤਾ ਸਹੀ, ਬਸ ਬਿਲਕੁਲ ਠੀਕ ਹੈ।
ਸਹੀ ਗੱਲ ਹੈ।
ਅੱਖਾਂ ਮੂਹਰੇ ਪਰਦੇ ਪਾ ਲਓ, ਕੰਨਾਂ ਤੋਂ ਸੁਣੇ ਨਾ, ਜ਼ੁਬਾਨ ਚੋਂ ਲਫ਼ਜ਼ ਹੀ ਨਾ ਕੱਢੋ।
ਜਦੋਂ ਜਦੋਂ ਤੁਹਾਡਾ ਵਿਆਹ ਹੁੰਦਾ ਨਾ, ਚੀਜ਼ਾਂ ਸਾਰੀਆਂ ਬਦਲ ਜਾਂਦੀਆਂ ਨੇ। ਘਰ ਪਹਿਲਾਂ ਜੇ
ਸਾਡਾ ਸੋਫਾ ਸੋਫਾ ਸੀ, ਏਡੀ ਕੁਰਸੀ ਰਹਿ ਗਈ।
ਬਦਲ ਗਿਆ ਚੀਜ਼ਾਂ, ਚੀਜ਼ਾਂ ਬਦਲ ਗਈਆਂ, ਸੋ ਚੀਜ਼ਾਂ ਮਾਹੌਲ ਬਦਲ ਜਾਂਦਾ। ਸੋ ਵਾਈਫ ਘਰ ਦੇ ਹਿਸਾਬ ਨਾਲ ਸੋਚਦੀ ਹੈ, ਬੰਦਾ ਹੋਰ ਹਿਸਾਬ ਨਾਲ ਸੋਚਦਾ, ਬਾਹਰ ਵਿਚਰ ਕੇ ਆਉਂਦਾ ਬਸ ਉਹ ਚੀਜ਼ਾਂ ਦਾ ਹੁੰਦਾ। ਸੋ ਉਹਦਾ ਬੈਸਟ ਤਰੀਕਾ ਇਹੀ ਆ ਵੀ ਹਾਂਜੀ ਬਿਲਕੁਲ ਠੀਕ ਹੈ ਜੀ, ਜੋ ਤੁਸੀਂ ਕਹਿ ਰਹੇ ਹੋ ਓਕੇ ਆ।
Gippy, ਤੁਹਾਡੀ ਤੁਸੀਂ ਤੁਹਾਡੇ ਘਰ ਦੇ ਬਾਰੇ ਜਾਂ ਤੁਹਾਡੀ ਫੈਮਿਲੀ ਬਾਰੇ ਬਹੁਤ ਸਾਰੇ ਲੋਕੀ ਗੱਲਾਂ ਕਰਦੇ ਆ, ਅਸੀਂ ਪੁੱਛਿਆ ਹੈ ਕਾਫੀ ਵਾਰ ਤੁਹਾਡੇ ਤੋਂ, ਹੈ ਨਾ? ਬਟ ਇਹ ਜਾਣਨਾ ਚਾਹਾਂਗੇ, ਰਵਨੀਤ ਨੂੰ ਫਰਸਟ ਟਾਈਮ ਕਦੋਂ ਮਿਲੇ ਸੀਗੇ, ਯਾਦ ਹੈ? ਉਹ ਮੀਟਿੰਗ ਕਿੱਥੇ ਹੋਈ ਸੀ?
ਬਹੁਤ ਟਾਈਮ ਹੋ ਗਿਆ ਜੀ, ਅਸੀਂ ਵਿਆਹ ਤੋਂ ਪਹਿਲਾਂ ਮਿਲੇ ਸੀ ਜੀ।
ਇਹ ਹੁਣ ਤਾਂ ਹਾਂ, ਨਹੀਂ ਨਹੀਂ, ਇਹ ਦੱਸ ਦਿਓ, ਉਹਨਾਂ ਨੇ ਕਹਿਣਾ ਯਾਦ ਹੀ ਨਹੀਂ ਹੈ ਕਿੱਥੇ
ਹਾਂ, ਕਾਫੀ ਟਾਈਮ। ਨਹੀਂ ਨਹੀਂ,
ਅਠਾਸੀ ਅਠੂਸੀ ਅਠਾਸੀ
ਮਿਲੇ ਸੀ।
ਉਹ ਮੈਨੂੰ ਯਾਦ ਰਹਿੰਦਾ, ਉਹਨੂੰ ਨਹੀਂ ਯਾਦ ਰਹਿੰਦਾ ਜੀ।
ਅਠੂਸੀ ਦੀਆਂ ਗੱਲਾਂ ਨੇ।
ਮੈਨੂੰ ਤਾਂ ਯਾਦ ਹੁੰਦੀਆਂ ਸਾਰੀਆਂ, ਜੰਮ ਫਾਟੇ ਬੁੱਢੇ ਉਹ ਭੁੱਲਦੀ ਆ, ਮੈਂ ਨਹੀਂ ਭੁੱਲਦਾ।
ਅੱਛਾ, ਤੁਸੀਂ ਦੱਸੋ ਕਿੱਥੇ ਮਿਲੇ ਸੀਗੇ? ਅੱਛਾ,
ਐ ਉਲਟੋ
ਹਾਂ, ਸਾਡੇ ਉਲਟਾ। ਸੋ ਅਸੀਂ ਵਿਆਹ ਤੋਂ ਤਿੰਨ ਚਾਰ ਸਾਲ ਪਹਿਲਾਂ ਤੋਂ ਜਾਣਦੇ ਹਾਂ ਜੀ ਇੱਕ ਦੂਜੇ ਨੂੰ।
ਮੁਲਾਕਾਤ ਕਿੱਥੇ ਹੋਈ ਸੀ ਫਰਸਟ?
ਮੁਲਾਕਾਤ ਤਾਂ ਜੀ ਬਸ ਮੋਹਾਲੀ ਸ਼ਹਿਰ 'ਚ ਹੀ ਹੋਈ ਸੀ।
ਆਏ ਸ਼ਹਿਰ ਮੋਹਾਲੀ ਦੇ ਵਿੱਚ। ਤੇ ਤੁਸੀਂ, ਤੁਹਾਡੀ ਲਵ ਮੈਰਿਜ ਹੈ ਕਿ ਅਰੇਂਜ ਆ?
ਅਰੇਂਜ ਹੈ ਜੀ।
ਆਏ, ਨਾਲੇ ਇਦਾਂ ਹੋ ਗਿਆ ਅਰੇਂਜ,
ਸਹੀ ਦੱਸ।
ਨਹੀਂ, ਲਵ ਕਮ ਅਰੇਂਜ ਹੈ।
ਹਾਂ, ਆ ਦੇਖਿਆ, ਅੱਧਾ ਮੈਂ ਬਣਾ ਲਿਆ, ਹੁਣ ਅੱਧੀ ਤੁਸੀਂ ਕਢਾ ਲਓ ਗੱਲ।
ਪੂਰੀ ਅਰੇਂਜ ਹੈ ਮਤਲਬ, ਹੈ ਨਾ?
ਹਾਂਜੀ ਹਾਂਜੀ,
ਨਹੀਂ ਤੇ ਉਵੇਂ ਤਾਂ ਮੇਰੀ ਵੀ ਅਰੇਂਜ ਹੀ ਹੈ, ਮੈਂ
ਉਹੀ ਤਾਂ ਅਰੇਂਜ ਹੀ ਹੈ ਬਾਅਦ ਚ।
ਅਰੇਂਜ, ਪਰ ਲਵ
ਕਿਹੜਾ ਭੱਜ ਕੇ ਵਿਆਹ ਕਰਾਇਆ ਵਾ।
ਇਹਨਾਂ ਇਹਨਾਂ ਦੀਆਂ ਲਵ ਮੈਰਿਜ ਨੇ, ਉਹ ਤੋਂ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ।
ਤੁਹਾਡੀ
ਮੇਰੀ ਤਾਂ ਪਤਾ ਹੀ ਲੱਗ ਗਿਆ ਹੁਣ ਜਦੋਂ ਇਹਨਾਂ ਦੀਆਂ ਕਹਤਾ ਲਵ ਮੈਰਿਜ ਨੇ, ਮੇਰੀ ਤਾਂ ਅਰੇਂਜ ਮੈਰਿਜ ਹੈ।
ਸੱਚੀ ਗੱਲ
ਸੱਚੀ, ਸੀਰੀਅਸਲੀ। ਹਾਂਜੀ, ਮਸਾਂ ਹੀ ਹੋਇਆ ਸੀ ਮੇਰਾ ਤਾਂ।
ਮਸਾਂ ਹੀ।
ਇਹ ਕਹਿੰਦੇ ਜ਼ਿੰਦਗੀ ਚ ਇੰਨੇ ਲਵ ਹੋ ਗਏ ਸੀਗੇ, ਕਹਿੰਦੇ ਵੀ ਲਵ ਨਾਲ ਸੂਤ ਨਹੀਂ ਆ ਰਿਹਾ ਹੈਗਾ।
ਪਹਿਲਾਂ ਬਾਲੇ ਲਵ ਕਰ ਲਏ ਸੀ ਨਾ, ਇੰਨੇ ਲਵ ਹੋ ਗਏ ਸੀ
ਇਹਨਾਂ ਨੇ ਬਹੁਤ ਲਵਾਂ ਤੋਂ ਬਾਅਦ ਇਹਨਾਂ ਨੂੰ ਲੱਗਿਆ ਵੀ ਕੰਮ ਸੈੱਟ ਨਹੀਂ ਆ ਰਿਹਾ, ਫਿਰ ਇਹਨਾਂ ਨੇ ਅਰੇਂਜ ਮੈਰਿਜ ਕਰਾ ਲਈ।
ਵੀ ਉਹੀ ਠੀਕ ਹੈ।
ਤੁਸੀਂ ਪ੍ਰਮੋਸ਼ਨ ਤੇ ਆਪਣੀ ਸ਼ਰਟਸ ਤੇ ਮੌਜਾਂ ਹੀ ਮੌਜਾਂ ਲਿਖਿਆ ਹੋਇਆ ਸੀ, ਅੱਜ ਕਿਉਂ ਨਹੀਂ ਪਾ ਕੇ ਆਏ ਹੋ ਸ਼ਰਟ?
ਹਾਂਜੀ,
ਅੱਜ ਅੱਜ ਐਕਚੁਅਲੀ ਹਾਂ
ਅੱਜ ਕਿਉਂਕਿ ਤੁਹਾਡੇ ਕੋਲੇ ਆਉਣਾ ਸੀ, ਕਹਿੰਦੇ ਸੋਹਣੇ ਲੱਗਣਾ ਚਾਹੀਦਾ ਤੁਸੀਂ, ਵੀ ਐਂ ਨਾ ਲੱਗੇ ਚੈਨਲ ਦਾ ਨਾਮ ਮੌਜੇ ਮੌਜਾ ਹੋ ਗਿਆ, ਤਾਂ ਕਰਕੇ।
ਚੈਨਲ ਮੌਜਾਂ ਹੀ।
ਸਿਰਫ ਸੱਚੀ ਕਹਿਣਾ, ਉਹ ਕਹਿੰਦੇ ਵੀ ਐ ਨਾ ਲੱਗੇ ਉਹਨਾਂ ਨੂੰ ਵੀ ਮੌਜੇ ਮੌਜਾ ਚੈਨਲ ਤੇ ਰਿਵਰਟ ਹੋ ਰਿਹਾ ਸਾਰਾ ਕੁਝ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe.
ਕਰੋ ਤੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ।